ਸਬਜੀ ਵਿੱਚ ਗਿਰ ਗਈ ਐ ਹੋਰ ਕੋਈ ਬਾਤ ਨਹੀਂ ਹੋਈ ਪਹਿਲਾਂ ਸੀ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ ਉਹਨਾਂ ਨੇ ਸਾਨੂੰ ਅੰਬਰ ਸਰਫੀ ਦਿੱਤਾ ਹੈ ਬੜਾ ਸਾਡੀ ਗਰੀਬੀ ਘਰ ਦੇ ਵਿੱਚ ਆਉਂਦੇ ਅਸੀਂ ਉਹ ਹੀ ਕਮਾਉਣਾ ਹੋਈ ਖਾਣਾ ਹੈ ਤੇ ਬੱਚੇ ਖੇਡਦੇ ਪਏ ਸੀ ਇਹ ਟਕਣ ਦੇ ਉੱਤੇ ਬਹਿ ਗਏ ਇਹਦੇ ਬਾਜਾ ਦੂਰੋਂ ਦੇ ਦੇਦੇ ਸਰ ਫੜਦੇ ਫੜਦੇ ਕੁੜੀਆਂ ਵਿੱਚ ਡੇਗੀ 3 ਸਾਲਾਂ ਦੀ ਮਾਸੂਮ ਬੱਚੀ ਸਬਜੀ ਵਾਲੇ ਪਤਿੱਲੇ ਦੇ ਵਿੱਚ ਡਿੱਗਣ ਕਾਰਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ ਜਿਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਪਹੁੰਚ ਕਰਵਾਇਆ ਗਿਆ ਇਹ ਬੱਚੇ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਫੁੱਲਾਂ ਦੀ ਰਹਿਣ ਵਾਲੀ ਇਸ ਮੌਕੇ ਪੀਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਉਹ ਮਾਤਾ ਰਾਣੀ ਨੂੰ ਮੰਨਦੇ ਨੇ ਅਤੇ ਉਹਨਾਂ ਦੇ ਵੱਲੋਂ ਮਾਤਾ ਰਾਣੀ ਦਾ ਲੰਗਰ ਲਗਾਇਆ ਗਿਆ ਸੀ ਤਾਂ ਲੰਗਰ ਬਣਾਉਂਦੇ ਸਮੇਂ ਬੱਚੀ ਦੇ ਨਾਲ ਹਾਦਸਾ ਵਾਪਰਿਆ 3 ਸਾਲ ਦੀ ਬੱਚੀ ਗਰਮ ਸਬਜ਼ੀ ਵਾਲੇ ਪਤਿੱਲੇ ਦੇ ਵਿੱਚ ਡਿੱਗ ਜਾਂਦੀ ਹੈ ਜਿਸ ਨੂੰ ਕੀ ਤੁਰੰਤ ਇਲਾਜ ਦੇ ਲਈ ਸਰਕਾਰੀ ਹਸਪਤਾਲ ਪੱਟੇ ਚ ਪੱਟੀ ਕਰਵਾਇਆ ਜਾਂਦਾ ਜਿੱਥੋਂ ਕੀ ਡਾਕਟਰਾਂ ਨੇ ਉਸ ਨੂੰ ਰੈਫਰ ਕਰ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਭੇਜ ਦਿੱਤਾ ਤਾਂ ਬੱਚੇ ਦੀ ਹਾਲਤ ਹੈ ਜਿਹੜੀ ਕਿ ਨਾਜ਼ੁਕ ਦੱਸੀ ਜਾ ਰਹੀ ਹੈ ਤਾਂ ਬੱਚੇ ਦਾ ਸਰੀਰ ਹੈ ਪੂਰੀ ਤਰ੍ਹਾਂ ਸਬਜੀ ਦੇ ਪਤੀਲੇ ਦੇ ਵਿੱਚ ਡਿੱਗਣ ਕਾਰਨ ਬੱਚੀ ਸੜ ਚੁੱਕੀ ਆ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਉਹ ਫਿਰ ਜਾਣਦੇ ਆ ਪੇਟ ਪਰਿਵਾਰ ਦਾ ਕੀ ਕੁਝ ਕਹਿਣਾ ਲੰਗਰ ਲਾਇਆ ਮਾਤਾ ਰਾਣੀ ਦਾ ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪੈ ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਫੜੇ ਰਹਿੰਦੇ ਤੁਹਾਨੂੰ ਪਤਾ ਬੱਚੇ ਸਤਾਨ ਕਰਦੇ ਆ ਅੱਜ ਕੀ ਗੱਲ ਹੋਈ ਸੀ ਕੀ ਹੋਇਆ ਨਹੀਂ ਆ ਵੀਰੇ ਸਬਜੀ ਵਿੱਚ ਗਿਰ ਗਈ ਐ ਹੋਰ ਕੋਈ ਗੱਤ ਨਹੀਂ ਹੋਈ ਕਿੰਨੇ ਸਾਲ ਦਾ ਇਹ 3 ਸਾਲ ਦਾ ਬੱਚਾ ਹੈ ਹਾਂਜੀ ਹਾਂਜੀ ਕੁੜੀ ਹੈਗੀ ਹਾਂਜੀ ਕੁੜੀ ਹੈ ਤੇ ਹੋ ਸੇਂ ਅੰਬਰਸਰ ਪਹਿਲਾਂ ਸਿੱਧੇ ਖੜਿਆ ਖੜਿਆ ਉਹ ਵੀ ਦੱਸੋ ਪਹਿਲਾਂ ਸੀ ਸਰਕਾਰੀ ਹਸਪਤਲ ਪੱਟੀ ਖੜਿਆ ਹੋਇਆ ਸੀ ਉਹਨਾਂ ਨੇ ਸਾਨੂੰ ਅੰਬਰ ਸਰਪੇ ਦਿੱਤਾ ਹੈ ਹਾਂ ਜੀ ਹੁਣ ਸਰਕਾਰ ਨੂੰ ਕੀ ਦਸਮਦਤ ਕਰਨਗੇ ਹੁਣ ਜੋ ਇੰਨੇ ਜੋ ਗਿਆ ਗਿਆ ਅਸੀਂ ਤਾਂ ਮਤੜੇ ਗਏ ਆਂ ਢੈਮ ਕਿਤੇ ਡਾਂਗ ਦਿਖਾਉਂਦੇ ਮੇਰੇ ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਉਂਦੇ ਅਸੀਂ ਉਹ ਹੀ ਖਾਣਾ ਉਹ ਹੀ ਖਾਣਾ ਹੈ ਕੋਈ ਗੱਲ ਨਹੀਂ ਸਰ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ ਇਹ ਟੱਪਕਣ ਦੇ ਉੱਤੇ ਬਹਿ ਗਏ ਇਹਦੇ ਬਾਜਾ ਦੂਰੋਂ ਦੇ ਦੇਦੇ ਸਰ ਫੜਦੇ ਆ ਫੜਦੇ ਆ ਗੁੜੀਆਂ ਵਿੱਚ ਡੇਗੀ ਹੋਰ ਕੁਝ ਨਹੀਂ ਸਾਥੀ ਅਸੀਂ ਇੱਥੇ ਲੈ ਕੇ ਆਏ ਗੁਰਨਾਨ ਦੇਵ ਜੀ ਸਰ ਜੀ ਵੀ ਆ ਗਏ ਸਾਡੀ ਮਦਦ ਕੀਤੀ ਜਾਵੇ ਹਾਂਜੀ ਸਰ ਜੀ ਇੱਥੇ ਆ ਤਾ ਨਹੀਂ ਸਾਥੀ ਸਭ ਜਿੱਤੇ ਸਵੇਰ ਦੀ ਲਾ ਕੇ ਰੱਖੀ ਹੈ ਵਾਹ ਗਰਮੀ ਦਾ ਕਰਕੇ ਗਰਮ ਸੀਗੀ ਫੜਦੇ ਆ ਫੜਦੇ ਆਂ ਮਤਲਬ ਜਦੋਂ ਫੜੀ ਹੈ ਨਾ ਫੜਦੇ ਆ ਫੜਦੇ ਆ ਜਲ ਗਈ ਕਿੰਨੇ ਸਾਲ ਦੀ ਹੈ ਇਹ ਦਾ ਨਾਮ ਕੀ ਇਹ 3 ਸਾਲ ਦੀ ਹੈ ਮਨਜੋਤ ਨਾਮ ਹਾਂਜੀ ਮੋਦੂ ਜੀ ਅੰਮ੍ਰਿਤਸਰ ਨਾਲ ਉਸ ਨੂੰ ਲੱਗਿਆ ਹਾਂਜੀ ਅਗਰ ਨਹੀਂ ਡਾਕਟਰ ਲਾਜ ਕਰ ਰਿਹਾ ਕਿੰਨੇ ਕੋਈ ਗੱਲ ਠੀਕ ਹੋ ਜਾਏਗੀ ਚੜ੍ਹਦੀ ਕਲਾ ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬੱਬਲੂ ਮਹਾਜਨ ਦੀ ਖਾਸ ਰਿਪੋਰਟ